ਐਂਗਲ ਵਾਲੇ ਨੇ ਐਂਗਲ ਲਾਤੀ ਬਾਈ, ਕਹਿੰਦਾ ਉਹਦਾ ਰੜੋ ਕੇ ਉਰੇ ਆ ਜਾਣਾ, ਉਰੇ ਵਾਲੇ ਨੇ ਚਾਦਰ, ਚਾਦਰ, ਬੈੱਡ ਵਾਲੇ ਨੇ ਬੈੱਡ, ਰੜੋ ਰੜੋ ਕੇ ਸਿਰੇ ਵਜਾ ਕੇ ਤਿਆਰ ਹੋ ਜਾਂਦਾ।
ਸਾਰਿਆਂ ਦਾ ਆਪਣਾ ਆਪਣਾ ਕੰਮ।
ਆਪਣਾ ਆਪਣਾ ਕੰਮ ਆ। ਉਹ ਦੇਖ।
ਉਹ ਤਾਂ ਹੀ ਕੱਚ ਨਹੀਂ ਰਹਿੰਦੀ ਫਿਰ, ਇੱਕ ਬੰਦੇ ਦੇ ਗੱਲ ਹੀ ਪੈਂਦਾ।
6,10,000 ਰੁਪਈਆ, ਜਾਲੀ ਐਕਸਟਰਾ।
ਹਾਂ, ਇਧਰੋਂ ਆਇਆ। ਲਓ ਜੀ ਬਾਈ, Tara singh Bilga ਵਾਲਿਆਂ ਦੇ ਆਏ ਆ। ਪੂਰੀ ਛਾਵਾਂ ਚ ਨੂੰ ਆ ਪੂਰੀ। ਕੋਈ ਛੋਟਾ ਟਰਾਲਾ ਦਿਖਦਾ?
ਨਾ ਬਾਈ, ਛੋਟਾ ਆਪਣੇ ਵਾਲਾ ਛੋਟਾ, ਬੜੇ ਟਰਾਲੇ ਆ।
ਹਾਂ, ਆਪਣੇ ਵਾਲਾ ਫੇਲ ਆ ਕੰਮ ਬਾਈ। 18 ਫੁੱਟੇ, 22 ਫੁੱਟੇ ਸਾਰੇ।
ਆਹ ਹੈਗਾ ਛੋਟਾ, ਆਹ ਹੈਗਾ ਮੈਂ ਕਹਿੰਦਾ ਆਹ ਖੜਾ ਪਿੱਛੇ।
ਹਾਂ, ਕਿਹੜਾ ਇਹ ਵੀ ਮੈਂ ਕਹਿੰਦਾ 16 ਫੁੱਟਾ ਹੀ ਹੋਣਾ ਹੈ।
ਨਾ ਨਾ, ਇਹ ਛੋਟਾ, ਇਹ 14 ਚੂਦਾ, 15 ਹੋਊਗਾ ਵੱਧ ਤੇ ਵੱਧ।
ਹਾਂ, ਮਿਹਨਤ ਤਾਂ 14 ਨਹੀਂ ਹੈਗਾ। ਮੈਨੂੰ ਸਾਲਾ ਜੱਗੇ ਵਾਲੇ ਹਾਣ ਦਾ ਹੀ ਲੱਗਦਾ। ਉਰੇ ਆ ਕੇ ਦੇਖ, ਖਾਨੇ ਗਿਣੇ ਕਰਦਾ ਜਗ੍ਹਾ। 1 2 3 4 5 6 7 8 9 10 11 12, 16 ਫੁੱਟ ਦਾ ਟਰਾਲਾ ਬਾਈ ਇਹ।
ਹੋਰ
ਆ ਵੀ 18 ਹੈ। ਆਹ ਟਰਾਲੇ ਬਰੀ ਕੀ ਲਾਤੀ ਬਾਈ ਇਹਨਾਂ ਨੇ। ਪੂਰੀ ਲੱਭਿਆ ਕਿੰਨਾ ਕੁ ਔਖਾ ਏਰੀਆ।
ਬਹੁਤ ਔਖਾ ਬਾਈ, ਘੜੀ 'ਚ ਬੈਠੇ ਆ ਤਾਂ।
Tara singh Bilga ਟਰਾਲੇ ਬਾਈ ਮੈਂ ਕਹਿੰਦਾ 50 ਬਣਦੇ ਹੁਣੇ ਮੇਰੇ ਹਿਸਾਬ ਨਾਲ, ਵਿੱਚੇ ਅੰਦਰ ਪਾ ਕੇ।
ਹੋਰ ਵੀ ਘੱਟ ਵੱਧ ਹੁੰਦੀ,
ਇੱਥੇ ਤੁਹਾਨੂੰ ਦਿਖਾ ਵੀ ਦਿੰਦੇ ਆ। ਹੈਂ,
ਮੈਂ ਹੋਰ ਵੀ ਘੱਟ ਵੱਧ ਹੁੰਦੀ ਆ।
ਇੱਧਰ ਨੂੰ ਬਣਦੇ ਬਾਈ ਟਰਾਲੇ। ਜੈਕ ਵਾਲੇ ਵੀ ਬਣਦੇ ਪੂਰੀ।
ਜੈਕ ਲੱਗਦਾ ਉਹਦੇ ਨਾਲ।
ਸਮਾਨ ਵੀ ਬੜੀ ਗੱਡੀ ਪਾਈ ਵੀ ਇੱਧਰ ਬਾਈ। ਲਓ ਜੀ ਬਾਈ, ਛੋਟੇ ਵੀ ਬਣਦੇ ਆ। ਅਸੀਂ ਕਹਿੰਦੇ ਰਹੇ ਵੀ ਛੋਟੇ ਨਹੀਂ ਬਣਦੇ। ਹੈਂ, ਹਾਂ, ਇੱਥੇ ਇਹ ਕਹਿੰਦੇ ਕਿਤੇ।
ਆ ਦੇਖੋ।
ਦੇਖੋ ਨਹੀਂ ਪੱਥਰ ਕੱਢੇ ਕੱਢੇ ਟਰਾਲੇ ਬਾਈ। ਆਹ ਮਸ਼ੀਨ ਆ ਬਾਈ ਜਿੱਥੇ ਕੱਟ ਹੁੰਦਾ ਜਗਾੜਮੈਂਟ। ਜੱਗੇ ਦੂਰ ਆ ਜਾ ਭਾਈ।
ਮੈਂ ਕਿਹਾ ਬਹੁਤ ਖਾਣੀ ਹੈ ਪੂਰੇ, ਮੈਂ ਕਿਹਾ ਆਇਓ ਬਹੁਤ ਕੋਈ ਕਾਪੀ ਨਹੀਂ ਕਰ ਸਕਦਾ।
ਹੈ ਹੈਂ, ਆਪਣਾ ਡਿਜ਼ਾਈਨ ਹੈ।
ਡਿਜ਼ਾਈਨ ਦੇਖ। ਹਾਂ,
ਉਹ ਪਰੇ ਨੂੰ ਆਓ ਇੱਥੇ ਲੋਹਾ।
ਐਂਗਲ ਵਾਲੇ ਨੇ ਐਂਗਲ ਲਾਤੀ ਬਾਈ, ਕਹਿੰਦਾ ਉਹਦੇ ਬਾਅਦ ਰੜੋ ਕੇ ਉਰੇ ਆ ਜਾਣਾ, ਉਰੇ ਵਾਲੇ ਨੇ ਚਾਦਰ ਚਾਦਰ, ਬੈੱਡ ਵਾਲੇ ਨੇ ਬੈੱਡ ਰੜੋ ਰੜੋ ਕੇ ਸਿਰੇ ਵਜਾ ਕੇ ਤਿਆਰ ਹੋ ਜਾਂਦਾ।
ਸਾਰੇ ਦਾ ਆਪਣਾ ਆਪਣਾ ਕੰਮ।
ਆਪਣਾ ਆਪਣਾ ਕੰਮ ਆ। ਉਹ ਦੇਖੋ।
ਉਹ ਤਾਂ ਹੀ ਕੱਚ ਨਹੀਂ ਰਹਿੰਦੀ ਫਿਰ, ਇੱਕ ਬੰਦੇ ਦੇ ਗੱਲ ਹੀ ਪੈਂਦਾ।
6,10,000 ਰੁਪਈਆ, ਜਾਲੀ ਐਕਸਟਰਾ।
ਹਾਂ, ਇਧਰੋਂ ਆਇਆ। ਕਿੰਨੇ ਫੁੱਟੇ ਦਾ?
18.5 ਬਾਈ 7.25 ਟਰਾਲਾ, 6,10,000 ਰੁਪਈਆ, ਜਾਲੀ ਐਕਸਟਰਾ।
ਹਾਂ, ਵਾਹ ਜੀ ਵਾਹ।
ਬਾਕੀ ਜਿਹੇ ਜੀ ਸ਼ੋਅ ਕਰਾਉਣੀ ਆ ਤੁਸੀਂ, ਤੁਹਾਡੇ ਐਕਸਟਰਾ ਪੈਸੇ।
ਕਿੰਨੇ ਮਹੀਨੇ ਦੀ ਬੁਕਿੰਗ?
11ਵੇਂ ਮਹੀਨੇ 'ਚ ਮਿਲੂਗਾ, ਹੁਣ ਪੈਸੇ ਭਰਾ ਦੋ।
ਵਾਹ ਜੀ ਵਾਹ।
11ਵੇਂ ਦਾ ਕਹਿੰਦੇ ਆ, ਉਹੀ 6 ਮਹੀਨੇ ਲੱਗਦੇ ਆ ਉਰੇ।
ਲੋਹਾ ਦਾ ਐ ਖੜਕਦਾ ਜਿੱਕਣਾ ਕਿਤੇ ਪਤਾ ਨਹੀਂ ਕਿੱਥੇ ਚਲੇ ਗਏ ਹੁੰਦੇ ਆ ਦੈੜ ਦੈੜ।
ਇੱਕ ਹੋਰ ਵੀ ਹੈ ਜੱਗੇ, ਜਿਹੜੇ ਲੋਕ ਊਂ ਕੋਈ ਮੋਡੀਫਾਈਡ ਕਰਾਉਨੇ ਆ, ਉਹ ਵੀ ਹੁੰਨੇ ਆ।
ਹਾਂ, ਫਗਵਾੜੇ ਵਾਲੇ
ਉਹ ਇੱਕ ਮੈਂ ਦੇਖਿਆ ਪੂਰੀ ਦੋ ਟਾਇਰਾਂ ਵਾਲੇ ਜ਼ਿਆਦਾ ਬਣਦੇ ਆ, 18 ਫੁੱਟੇ, ਚਾਰ ਤਾਂ ਬਹੁਤ ਘੱਟ ਹੈ।
ਦੋ ਵਾਲੇ ਜ਼ਿਆਦਾ ਬਣਦੇ ਚਾਰ ਤਾਂ ਬਹੁਤ।
ਆ ਦੇਖ ਲੈ ਜਿੰਨੇ ਵੀ ਖੜੇ ਦੋ ਟਾਇਰ ਵਾਲੇ ਆ ਲੰਬੇ, ਆ ਵੀ ਲੰਬਾ, ਬਾਹਰ ਵੀ ਲੰਬੇ। ਦੋ ਵਾਲੇ ਦਾ ਮੈਂ ਸ਼ੌਂਕੀ ਉਹ ਬਣਾਉਂਦਾ ਕੋਈ।
ਪਾਲਕੀ ਸਾਹਿਬ ਬਣਾਈਆਂ ਦੋ ਦੇ ਘੈਂਟ
ਪਾਲਕੀ ਸਾਹਿਬ।
ਕਿਆ ਘੈਂਟ ਬਣਾਈਆਂ।
ਬਾਈ ਲਾ ਸਭ ਕੋ ਬਣਾਉਂਦੇ, ਇਹ ਵੈਨ ਵੀ ਬਣਾਉਂਦੇ, ਪਾਲਕੀ ਵੀ ਬਣਾਉਂਦੇ, ਟਰਾਲੀ ਵੀ ਬਣਾਉਂਦੇ ਆ ਛੋਟੀ ਬੜੀ।
ਇਹ ਆਪਣਾ ਆਪਣਾ ਕੰਮ ਆ।
ਰੇੜਾ ਬਣਾ ਦੂਗੇ?
ਹੁੱਕ ਦੇਖ, ਹੁੱਕ ਦੇਖੀ ਅਮਨੇ, ਲੈ
ਨਹੀਂ
ਹਾਂ ਕਿ ਰੇੜਾ ਬਣਾ ਦੂਗੇ?
ਨਾ ਜਿਹੜਾ ਟਾਈਮ ਨਹੀਂ ਟੈਨਸ਼ਨ ਨਹੀਂ ਮੇਰੀ ਬਾਬਾ ਜੀ।
ਹਾਂ, ਹੁੱਕ ਦੇਖ ਲਓ ਭਾਈ, ਮੱਛੀ ਹੁੱਕ ਹੈ।
ਹਰੇਕ ਚੀਜ਼ ਦੀ ਆਪਣੇ ਆਪਣੇ ਕੁਆਲਿਟੀ ਆ। ਆਹ ਡਾਲਾ ਆਇਨ ਵੀ ਖੁੱਲਦਾ ਕਰਿਆ, ਆਇਨ ਵੀ ਖੁੱਲਦਾ ਕਰਿਆ।
ਉਹ ਭਾਈ ਤਜਰਬਾ ਆ ਗਏ ਇਹਨਾਂ ਨੂੰ, ਉਮਰ ਤਾਂ ਕੰਮ ਕਰਦੇ ਨਹੀਂ ਲੰਘੀ ਇਹਨਾਂ ਦੇ ਦੀ।
ਉਹ ਨਾ ਵਿਕਦਾ ਲੋਹਾ ਨਹੀਂ ਮਾੜਾ ਲਾਉਂਦੇ ਲੋਹੇ ਦਾ।
ਲਵਾ ਲਈ ਬਿਲਡਿੰਗ ਆਹ।
ਜੱਗੇ ਆ ਬਹੁਤ ਬੜਾ ਜਗਾੜ ਹੈ, ਹੱਥ ਨਹੀਂ
ਉਹ ਮੁੰਡਿਆ ਮੈਂ ਕਿੱਥੇ ਗਿਆ ਹੁਣ, ਆਪਾਂ ਇਹਨੂੰ ਰੋਕ ਲਓ ਕੋਈ।
ਡੰਡਾ ਹੈਗਾ। ਉਹ ਦੇਖ ਟਾਟਾ ਸੇਲ ਦਾ ਲੋਹਾ ਦੇਖਦਾ। ਉਹ ਤੇਰੇ ਵੱਲ ਨੂੰ ਵੀ ਆਹੀ ਲੱਗਿਆ ਪਿਆ। ਤੇਰੇ ਵਾਲੀ ਕਿੰਨੀ ਹੈ?
ਹੁਣ ਉਹ ਲਾਉਣ ਲੱਗ ਗਏ, ਪਹਿਲਾਂ ਐਂਗਲ ਦੀ, ਹੁਣ ਆਹ ਲੋਹੇ ਦੀ ਤੀਲੀ ਲਾਉਣ ਲੱਗ ਗਏ।
ਹਾਂ,
ਆ ਦੇਖ, ਆਪਣੇ ਐਂਗਲ ਲੱਗੀ ਹੁਣ ਤੀਲੀ ਲਾਉਣ ਲੱਗ
ਹਾਂ, ਉਹਦੀ ਮਜ਼ਬੂਤੀ ਆ।
ਉਹ ਅੰਕਲ ਬਾਈ ਜਿਹੇ ਜਿਹੇ ਪੈਸੇ ਲਾਉਂਗਾ ਉਹੋ ਜਿਹਾ ਕੰਮ ਵੀ ਕਰਦੇ ਆ।
ਉਹ ਉਰੇ ਤਾਂ ਯਾਰ ਉਹ ਆ ਹੁਣ ਅੱਖ
ਪੂਰੀ ਸਪੀਡ ਲੱਗ ਤੇ ਕੱਟ ਤੇ ਜਾਂਦੇ ਆ।
ਉਹ ਜੱਗੇ ਪੈਸਿਆਂ ਕੇ ਲੈ, ਜਿਹੇ ਜਿਹਾ ਪੈਸਾ ਲਾਉਂਗੇ ਉਹੋ ਜਿਹੀ।
ਹਾਂ,
SHUKLA ਰੁਪਈਆ 2000।
ਸ਼ੁਕਲਾ
ਹਾਂ, 325 ਦਾ ਇੱਕ ਅੱਖਰ ਪੈ ਗਿਆ।
ਚੱਕ ਲਿਆ। ਆਹ ਤਾਂ ਜੈਕ ਵਾਲਾ ਡਬਲ ਜੈਕ ਹੈ। ਲਓ ਜੀ ਬਾਈ, ਚੱਕੇ ਵਾਲੇ ਡਿਜ਼ਾਈਨ ਵੀ ਕੱਟਤੇ ਇੱਧਰ, ਉਹ ਪਰੇ ਸ਼ੁਕਲੇ ਸ਼ਕਲਾ ਕੱਟਤਾ।
ਹਾਂ, ਕੰਪਿਊਟਰ ਚਾ, ਕੰਪਿਊਟਰ ਚ ਹਾਂ ਤੇ ਕੰਪਿਊਟਰ ਹੈ।
ਇਹ ਡਿਜ਼ਾਈਨ ਹੈ। ਅੱਛਾ ਫਰਲਾ ਆ ਲੈਣਾ ਵਿੱਚ,
ਕੰਪਿਊਟਰ 'ਚ ਐਂਟਰੀ ਮਾਰੀ, ਲੋਹਾ ਪਾਇਆ, ਡਿਜ਼ਾਈਨ ਬਣੇ ਪਏ ਆ।
ਤੈਂ ਉਹ ਲੈਣਾ ਫਰਲਾ ਆ।
ਹਾਂ, ਚੱਕਿਆਂ ਦੇ ਲੱਗਣਾ ਉਹ।
ਦੇ ਲੈ ਪੂਰੀ ਅੱਗ ਵੜਦੀ ਐ ਅੱਗੇ ਐ। ਉਹ ਵੜਤਾ ਸ਼ੁਕਲਾ। ਆਹ ਅੱਗ ਨੇ ਬਾਈ ਡਿਜ਼ਾਈਨ ਵੜਤੇ।
ਠੰਡੇ ਕਰਕੇ ਗੱਡੀ ਚ ਲੱਦ ਲੈਣੇ, ਚੱਲੀਏ ਫਿਰ। ਉਹ ਬਣ ਗਿਆ ਬਾਈ ਵੀਲ ਕੱਪ ਜਿਹਾ, ਦੂਆ ਬਾਈ ਖਿੱਚਣ ਲੱਗਿਆ ਹਲੇ, ਦੋਹੇ ਬਣ ਗਏ। ਕਿਆ ਲੋਹਾ ਰਹਿ ਗਿਆ, ਲੋਹਾ ਤਾਂ ਕੱਢ ਲਿਆ ਵਿੱਚ ਰੇ।
ਆ ਦੇ ਸਾਡਾ ਭਲਵਾਨ ਯਾਰ।
ਹਾਂ ਪਹਿਲਵਾਨ ਆੜੀ ਆ
ਆ ਬੰਦਾ ਨਾਲੇ ਦੇ
ਪੂਰੀ, ਲੋਹਾ ਤਾਂ ਕੱਢ ਲਿਆ, ਕਿਆ ਰਿਹਾ ਇਹ
ਇਹ ਹੱਡ ਗੋਡੇ ਨੇ।
ਬਾਈ। ਦੇਖ ਲਓ ਮਸ਼ੀਨ ਕਿਹੋ ਜੀ ਕਟਿੰਗ ਹੈ ਵੀ ਲੋਹਾ ਵੀ ਪਾੜ ਕੇ ਸਿੱਧਾ ਕਰਤਾ ਬਾਈ।
ਗੋਲੀ ਨਹੀਂ ਪੈ।
ਪੂਰੀ ਗੱਡੀ ਉਹ ਆਈ ਹੈ ਜਿਹੜੇ ਬੈੱਡ ਬੁੱਡ ਦੇ ਪੈਪ ਹੈ। ਕਹਾਂ ਪੂਰੀ ਸੇ ਆ ਜਾ। ਇੱਕ ਬਾਈ ਆਹ ਸਾਈਡ ਵੀ ਤਿਆਰ ਹੋਏ ਖੜੇ ਆ Tara singh Bilga। ਟਾਇਰ ਰਹਿ ਗਏ ਪਾਉਣ ਤੇ, ਪੂਰੀ ਟਾਇਰ ਮਾਲਕ ਪਾਉਂਦਾ।
ਹਾਂ ਹਾਂ, ਉਹ ਤਾਂ ਅਗਲੇ ਦੀ ਮਰਜ਼ੀ ਹੈ ਨਾ।
ਹਾਂ ਵੀ ਇਹਨਾਂ ਨੇ ਇੱਕਣਾ ਤਿਆਰ ਕਰ ਦੇਣਾ, ਟਾਇਰ ਆਪਣੀ ਪਸੰਦ ਰਹੇ ਹੈ।
ਹਾਂ ਹਾਂ, ਆਪਣੀ ਪਸੰਦ ਦੇ ਜਿਹੜੇ ਕਿਸੇ ਨੇ MRF ਪਾਉਣੇ ਨੇ, ਕਿਸੇ BKT ਹੋ, ਕਿਸੇ ਨੇ ਹੋਰ।
ਇਹ ਵੀ ਬਾਈ 60 ਪੂਰੀ ਕਿੰਨੇ ਫੁੱਟ ਆ?
ਹੈਂ, ਇਹ ਹੈਗੀ ਆ 20 18।
ਕਿੰਨੇ ਫੁੱਟ ਆ? ਮੈਂ ਕਹਿੰਦਾ 18 ਫੁੱਟ ਹੈ ਇਹਦਾ ਬੈੱਡ ਵੀ 3 ਫੁੱਟ ਹੈ, ਬੈੱਡ ਵੀ ਜ਼ਿਆਦਾ ਬੜਾ ਹੈ।
18। ਹਾਂ, ਇਹ 5 ਕਿੱਲਿਆਂ ਦੀ ਜੀਰੀ।
5 ਕਿੱਲੇ ਵਾਲੀ ਜਿਹੜੀ ਖਿੱਚੀ ਜਾਣੀਆਂ ਨੇ। ਬਾਕੀ ਬਾਈ ਜਿਹੜੇ ਲੈਣ ਆਏ ਪਏ ਉਧਰ ਘੋੜੇ ਖੜੇ ਆ, ਨਿਊ ਹੋਲੈਂਡ ਗਬਲਾ ਘੋੜਾ, ਪਿਛਲਾ ਵੀ ਤਕੜਾ ਹੀ ਹੈ, 60 ਹੈ।
ਕਮਲੇ ਘੋੜਾ। ਹਾਂ, BKT ਦੇ ਟਾਇਰ ਪਾਏ ਨੇ।
ਲੈ ਲਾ ਪੂਰੀ ਆ ਵੀ ਦੇਖੋ ਕਿਹੋ ਜਿਹੇ ਸਟicker ਲਾਏ ਪਏ ਬਾਜ ਬਾਹਰ ਕੱਢ ਕੇ। ਮੈਂ ਕਹਿੰਦਾ ਮੋਡੀਫਾਈ ਵੀ ਕਰਦੇ ਹੋਣੇ ਟਰਾਲੇ ਇਹ ਜੇਕਰ ਹਨਾ।
ਕਰਦੇ ਆ, ਆ ਦੇਖਾ ਕਰਿਆ ਪੱਕਾ ਲਾਇਆ ਵੱਡ ਵੱਡ।
ਹਾਂ ਹਾਂ, ਜੇਕਰ ਹੋਰ ਕੋਈ ਪ੍ਰੋਜੈਕਟ ਕਿਸੇ ਨੇ ਮਾੜਾ ਮੋਟਾ ਤਿਆਰ ਕਰਾਉਣਾ।
ਹਾਂ, ਉਹ ਦੇਖੋ, ਉਹਨੂੰ ਵੀ ਲੱਗੇ ਮੈਂ ਕਰਨ ਲੋਟ ਗਿਆ। ਭੱਜ ਲਿਆ ਕਰਾਂਗੇ ਸਿਕੰਦਰ ਤਿਆਰ ਹੋਇਆ ਵਾ।
ਲਓ ਜੀ ਬਾਈ, ਨਵਾਂ ਕੰਮ ਛਿੜ ਗਿਆ। ਚੱਲਦੇ ਚੱਲਦੇ ਮੋਟਰਸਾਈਕਲ ਦੀ ਟੁੱਟ ਗਈ ਚੈਨ। ਚੈਨ ਵੀ ਇਹੋ ਜਿਹੀ ਜਗ੍ਹਾ 'ਤੇ ਟੁੱਟੀ ਆ, ਪਤਾ ਨਹੀਂ ਕਿਆ ਚੱਕਰ ਹੋਇਆ। ਕਸਾਈ ਵੀ ਤੀ ਬਾਈ ਉਦੋਂ ਕੰਮ ਕਰਾਇਆ ਤਾਂ, ਪਤਾ ਨਹੀਂ ਕਿਆ ਚੱਕਰ ਹੋਇਆ, ਦੋ ਜਗ੍ਹਾ ਚੈਨ ਟੁੱਟ ਗਈ।
ਉਦੋਂ ਦੇ ਕੜ ਕੜ ਕਰਦੀ ਆ ਇਹ।
ਜ਼ਿਆਦਾ ਬਾਈ ਤੇ ਲੂਟ ਹੀ ਨਹੀਂ ਹੋਈ ਉਦਣ ਇਹ।
ਹੈਂ,
ਜਾਂ ਬਾਈ ਦੇ ਚੰਗੀ ਤਰ੍ਹਾਂ ਪਿਆ ਨਹੀਂ ਹੈਗਾ ਲੋਕ ਇਹਦਾ।
ਲੋਕ ਗਿਆ ਚੈਨ ਵੀ ਇਹ ਦੀ ਖਤਮ ਹੈ।
ਚੈਨ ਸੱਟੇ ਪਾਉਂਗਾ ਇਹ, ਪਿੱਛੇ ਵੀ ਦੰਦੇ ਜੇ ਕਸੇ ਵੀ ਲਾਦੇ ਮੈਨੂੰ ਕਰਾ ਦਈਏ। ਦੇਖਦੇ ਆ ਬਾਈ, ਚਲੇ ਗਿਆ ਚਲੇ ਗਿਆ ਮਿਸਤਰੀ ਪਾਣੀ, ਫਿਰ ਰੋੜ ਕੇ ਲਿਆਉਂਗਾ ਲੱਤ ਲਾ ਕੇ। ਇਹ ਕਈ ਦਿਨ ਹੋ ਗਏ ਚੈਨ ਗੜਬੜ ਜੀ ਕਰਦੀ ਤੀ।
ਨਹੀਂ, ਗੜਬੜ ਉਦੋਂ ਤਾਂ ਕਰੀ, ਜਿੱਦਣ ਤਾਂ ਇਹ ਵੀ ਸੈੱਟ ਕਰਾਈ ਹੈ ਮੇਰੀ ਚੈਨ ਦਾ ਗੜਬੜ ਤਾਂ ਨਹੀਂ ਹੁੰਦੀ ਇਹ। ਇਹ ਜ਼ਿਆਦਾ ਕਸ ਹੁੰਦੀ ਹੈ ਨਾ ਚੈਨ, ਫਿਰ ਇਤਨੇ ਕਰ ਜਾਂਦੀ ਹੈ।
ਪੈ ਗਿਆ,
ਲੋਕ ਤਾਂ ਪੈ ਗਿਆ।
ਚੰਡ ਕੇ ਚੱਲਣੀ ਬਾਈ ਇੱਕ ਵਾਰ ਇਹ।
ਸਾਨੂੰ ਐਂ ਵੀ ਇੱਕ ਵਾਰ ਚੱਲਦਾ ਜਾ ਹੋ ਕੇ ਮਿਸਤਰੀ 'ਤੇ ਪਹੁੰਚ ਜਾਵੇ।
ਮਿਸਤਰੀ ਕੋਲ ਤਾਂ ਪਹੁੰਚ ਹੀ ਜਾਣਾ ਹੁਣ।
ਇੱਕ ਇਹ ਲਿਬੜੀ ਵੀ ਬਹੁਤ ਤਰੀਕੇ ਨਾਲ ਸਾਫ਼ ਹੀ ਨਹੀਂ ਹੋਈ ਹੈਗੀ ਆ ਦੇਖ।
ਉਹ ਗਾਰੇ ਨਾਲ ਤਾਂ ਭਰੀ ਪਈ ਹੈ।
ਜਿਹੜੀ ਇਹਦੇ ਨਾਲ ਕੇ ਸੜਕ ਚੱਲਦੀ ਨਾ, ਉਹ ਗਾਰਾ ਚੱਕਦੀ ਇੱਕ ਨਾ। ਉਹ ਦੇਖੋ ਬਾਈ, ਇਹ ਗੋਟੀਆਂ ਪਰਨੇ ਵੀ ਨਹੀਂ ਹੈਗੇ ਬਾਈ। ਆਹ ਨਾਟਕ ਸੁੱਕੇ ਜੇ ਗੋਟੀਆਂ ਖੋਲ੍ਹਣੇ। ਸਮਾਨ ਕੇ ਲਿਆ ਵੀ ਕੰਮ ਸਾਰਾ ਸਮਾਨ ਕੇ ਲਿਆ। ਆ ਜਾਓ, ਪੂਰੀ ਛੋਟੀ ਰਹਿ ਗਈ।
ਮੈਂ ਦੇਖ ਲਿਆ।
ਧੋ ਕੇ ਸਾਫ਼ ਹੋਣੀ ਇੱਕ ਵਾਰ ਇਹ ਡੀਜ਼ਲ ਧੋ ਕੇ ਸਾਫ਼ ਹੋਣੀ ਹੈ। ਚੱਲਦੇ ਚੱਲਦੇ ਵੀ ਹੋ ਜੂਗੀ ਐਨ ਸਾਫ਼। ਢਿੱਲਾ ਕਰਨਾ ਪਊਗਾ।
ਪੂਰੀ ਪੂਰੀ ਲੈ ਚੈਨ ਕਿਆ ਕਰੂਗੀ, ਇੰਨਾ ਟਾਈਟ ਚੱਲਦਾ ਤਾ ਮੋਟਰਸਾਈਕਲ।
ਟਾਇਟ ਚੈਨ
ਫੁੱਲ ਟਾਈਟ ਚੈਨ ਹੈ ਨਾ।
ਪੈਂਦਾ ਨਹੀਂ ਹੈਗਾ ਲੋਕ। ਉਹ ਪਰੇ ਲੈ ਜਾ ਉਹ
ਹੋਰ ਕਿੱਧਰ ਨੂੰ ਦੇ ਦਈਏ ਲੈ।
ਇੱਥੇ ਜੇ ਪਾ ਲਾ ਗੱਭ ਜੇ ਕਰਕੇ। ਦੇਖੋ ਬਾਈ, ਇਹ ਤਾਂ ਮੈਨੂੰ ਦੇਖਦੀ ਵਜੇ ਦੀ ਰੋਟੀ ਜਿਹੜੀ ਆ ਇੰਨੀ ਲਿਬੜੀ ਵੀ ਹੈ ਕਚਰਾ।
ਇਹ ਕਿਹੜੇ ਸਾਲੀ ਰਬੜ ਆ ਵੀ ਵੱਜ ਜਾਣੀ, ਪੂਰੇ ਪੁਆਇੰਟਾਂ ਪਰ ਖੜੀ ਹੈ। ਹੋਰ ਢਿੱਲਾ ਕਰਨਾ ਪੈਣਾ।
ਲਓ ਜੀ ਬਾਈ, ਲਾ ਕੇ ਜਗਾੜ ਜੀ ਗੂੜ ਜਾਂ ਚੈਨ ਕੱਸਤੀ। ਬਾਕੀ ਹੁਣ ਚਲਾ ਕੇ ਦੇਖਦੇ ਆ। ਚੈਨ ਕਵਰ ਵੀ ਧੋ ਦੇਣੀ ਇੱਕ ਵਾਰ।
ਲੈ ਮੋਟਰਸਾਈਕਲ ਕਿਆ ਕਰੂਗਾ ਲੈ।
ਕਿੰਨੀ ਮਿੱਟੀ ਮਿੱਟੀ ਨਹੀਂ ਤਾਰਿਆ, ਮਿੱਟੀ ਨੇ ਚੈਨ ਖਰਾਬ ਕਰੀ ਆ।
ਕਾਲਾ ਤੇਲ ਨਹੀਂ ਲਾਉਣਾ ਹੁਣ।
ਲਓ ਜੀ ਬਾਈ, ਚੈਨ ਕਵਰ ਦੀ ਵੀ ਬਣਾਤੀ ਐਨ ਗੱਲਬਾਤ। ਬੁੱਢੇ ਪੂਰੇ ਦਿਖਾ ਦੀ ਫਿਰ ਚੈਨ, ਬੁੱਢੇ ਪੂਰੇ ਦਿਖਾ ਦੂਗੇ।
ਆਹੋ, ਉਹ ਮਾੜੇ ਵਿੱਚ ਦਿਖਾਉਣਾ ਹੁਣ ਵਿੱਚ ਤੇ ਨਾ ਇਹਦੀ ਸਫਾਈ ਕਰਾਈ।
ਠੀਕ ਨੇ।
ਮਾਰਨ ਨਾਲ ਕੱਪੜਾ ਮਾਰਦੀ ਆ, ਨਟ ਵਿੱਚ ਰੱਖ ਦੇ।
ਚਲ ਚੱਲੀਏ।